ਦੁਖ ਪੀਜੈ ਦੁਖ ਪੀਜੈ ਜੇ ਸੁਖ ਦੇਤਾ ਜੇ ਸੁਖ ਦੇਤਾ ਤੁਝੈ ਆਰਾਧੀ, ਦੁਖ ਪੀਜੈ ਪਿਆਰੀ। ਦੁਖ ਪੀ ਤੁਝੈ ਪਿਆਰੀ। ਜੇ ਸੁਖ ਦੇਤਾ ਤੁਝੈ ਆਰਾਧੀ, ਦੁਖ ਪੀ ਤੁਝੈ ਪਿਆਰੀ। ਜੇ ਸੁਖ ਦੇਤਾ ਇਤ ਹੀ ਰਾਗਾ, ਦੁਖ ਵਿੱਚ ਸੂਖ ਮਨਾਈ। ਜੇ ਸੁਖ ਦੇਤਾ ਤੁਝੈ ਆਰਾਧੀ, ਦੁਖ ਵੀ ਤੁਝੈ ਪਿਆਰੀ।
ਗਰਮੀ ਫੇਰ ਵੀ ਮਿਹਨਤ ਕਰਨੀ ਪੈਣੀ ਹੈ। ਠੰਡ ਹੈ ਥੋੜੀ ਹੈ।
ਖੜਦਾ ਕੜਾਹ ਪ੍ਰਸ਼ਾਦ ਦੇਗ ਪਈ।
ਸਹੀ ਗੱਲ ਹੈ।
ਹੂੰ ਖੜੀ ਕਰ।
ਤਨ ਮਨ ਕਾਟ ਕਾਟ ਸਭ ਅਰਥੀ,
ਤੇ ਆਪ ਦਰਦ ਵੀ ਬਹੁਤ ਆਈ ਸੀ।
ਵਿੱਚ ਅਗਨੀ ਆਪ। ਵਿੱਚ ਅਗਨੀ ਆਪ ਜਲਾਈ, ਪੱਖਾ ਫੇਰੀ ਪੱਖਾ ਫੇਰੀ। ਪਾਣੀ ਸੋਹਾ ਜੋ ਦੇਵੈ ਸੁਖਾਈ, ਜੋ ਦੇਵੈ ਸੁਖਾਈ।
ਤਨ ਮਨ ਕਾਟ ਕਾਟ ਸਭ ਅਰਥੀ, ਵਿੱਚ ਅਗਨੀ ਆਪ ਜਲਾਈ। ਤਨ ਮਨ ਕਾਟ ਕਾਟ ਸਭ ਅਰਥੀ, ਵਿੱਚ ਅਗਨੀ ਆਗ ਜਲਾਏ। ਹਉ ਮਨ ਅਰਪੀ ਸਭ ਤਨ ਅਰਪੇ, ਅਰਪੀ ਸਭ ਦੇਸਾ। ਸਿਰ ਅਰਪੀ ਤਿਸ ਮਿੱਤਰ ਪਿਆਰੇ। ਹਾਂ ਹਾਂ ਸਿਰ ਅਰਪੀ ਤਿਸ ਮਿੱਤਰ ਪਿਆਰੇ, ਜੋ ਪ੍ਰਭ ਦੇ, ਜੋ ਪ੍ਰਭ ਦੇ। ਪੱਖਾ ਫੇਰੀ ਪਾਣੀ ਧੋਵਾ, ਜੋ ਦੇਵੈ ਸੋ ਪਾਏ। ਨਾਨਕ ਗਰੀਬ ਪੈ ਪਿਆ ਦੁਆਰ, ਹਰ ਮੇਲ ਦੇਹੋ ਵਡਿਆਈ। ਪੱਖਾ ਫੇਰੀ ਪਾਣੀ ਧੋਵਾ, ਜੋ ਦੇਵੈ ਸੋ ਪਾਏ। ਨਾਨਕ ਗਰੀਬ ਪੈ ਪਿਆ ਦੁਆਰ। ਤੇਰੇ ਗੁਣ ਬਹੁਤੇ ਮੈਂ ਏਕ ਨ ਜਾਣਿਆ, ਮੈਂ ਮੂਰਖ ਕਿਸ ਦੀਨੈ। ਦੰਡਵਤ ਨਾਨਕ ਸੁਣ ਮੇਰੇ ਭਾਇਆ, ਤੇਰੇ ਕਵਣ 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 ਗੁਣ ਕਹੀਐ, ਅੰਤ ਨਹੀਂ ਤਿਸ ਪਾਰੈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾਹੀ ਲਖਿਆ।
ਕਰੀਰ ਦਾ ਰੁੱਖ ਆ, ਕਰੀਰ ਦਾ। ਇਹਦੇ ਨਾਲ ਮਹਾਰਾਜ ਨੇ ਆਪਣਾ ਘੋੜਾ ਬੰਨਿਆ ਕਰਦੇ।
ਐੜਾ ਮੁਕਤਾ ਆ, ਐੜੇ ਕੰਨਾ
ਅ ਈੜੀ ਸਿਆਰੀ ਏ, ਈੜੀ ਬਿਹਾਰੀ ਈ, ਊੜੇ ਔਂਕੜ ਓ, ਊੜੇ ਦੁਲੰਕੜ ਊ, ਈੜੀ ਲਾ ਏ, ਐੜੇ ਦੁਲਾਵਾਂ ਐ, ਊੜੇ ਹੋੜਾ ਓ, ਐੜੇ ਹੋੜਾ ਆਓ, ਐੜੇ ਟਿੱਪੀ ਅੰਗ, ਐੜੇ ਕੰਨਾ ਬਿੰਦੀ ਆ। ਗੁਰ ਪ੍ਰਸਾਦਿ ਵਿਦਿਆ ਸਾਰੈ, ਪੜ ਪੜ ਪਾਵੈ। ਲਿਖਨ ਸਾਰ ਸਾਹਿਬ। ਵਾਹਿਗੁਰੂ ਵਾਹਿਗੁਰੂ। ਲਿਖੀਏ ਫਿਰ, ਬਹਿ ਜਾ।
ਲਓ ਜੀ, ਗੁਰੂ ਕੀ ਕਾਸ਼ੀ ਵਿੱਚ ਮਹਾਰਾਜ ਦੀ ਕਿਰਪਾ ਨਾਲ ਪਹੁੰਚੇ ਆ ਤੇ ਹੁਣ ਆਪਾਂ ਮਹਾਰਾਜ ਨੇ ਜੋ ਕਿਹਾ ਵਾ ਇੱਥੇ ਬੈਠ ਕੇ ਤੇ ਬਾਣੀ ਸਿੱਖਣ ਲੱਗੇ ਆ। ਸੁਖਮਨਜੀਤ ਸਿੰਘ ਤੇ ਦਾਸ ਹਰਪਾਲ ਸਿੰਘ। ਗੁਰੂ ਸਾਹਿਬ ਦਾ ਤਰਸ ਹੋਇਆ, ਗੁਰੂ ਦੇ ਗੋਦ 'ਚ ਬਹਿ ਕੇ ਤੇ ਆਨੰਦ ਮਾਣਨ ਲੱਗੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ।